ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਮਰੀਕਾ ਦੇ ਵਿਦਿਆਰਥੀ ਦਰਜਨਾਂ ਯੂਨੀਵਰਸਿਟੀਆਂ ਦੇ ਵਿੱਚ ਰੋਸ ਮੁਜ਼ਾਹਰੇ ਕਰ ਰਹੇ ਨੇ। ਮੁਜ਼ਾਹਰੇ ਕਿਸ ਗੱਲ ਨੂੰ ਲੈ ਕੇ ਕਰ ਰਹੇ ਨੇ? ਉਹ ਕਹਿੰਦੇ ਕਿ ਜਿਹੜੀ gaza ਤੇ ਬੰਬਾਰੀ ਹੋ ਰਹੀ ਹੈ, ਯੁੱਧ ਹੋ ਸਕਦਾ, ਜੰਗ ਹੋ ਸਕਦਾ ਇਜ਼ਰਾਈਲ ਤੇ ਹਮਾਸ ਦੇ ਵਿਚਾਲੇ ਹੋਵੇ, ਪਰ gaza ਦੇ ਉਹਨਾਂ 34,000 ਲੋਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਤੁਸੀਂ ਮਾਰ ਦਿੱਤਾ, ਜਿਨ੍ਹਾਂ ਦਾ ਤੁਸੀਂ ਕਤਲ ਕਰ ਦਿੱਤਾ ਹੈ? ਇਹ ਸਵਾਲ ਗੈਰ ਵਾਜਬ ਨਹੀਂ ਹੈ, ਇਹ ਸਵਾਲ ਚਾਹੀਦਾ ਹੈ। ਇਸ ਟਾਈਮ ਕੌਮਾਂਤਰੀ ਭਾਈਚਾਰਾ ਜਾਂ ਕੌਮਾਂਤਰੀ ਜਿਹੜੇ ਲੋਕ ਨੇ ਵੱਖ-ਵੱਖ ਦੇਸ਼ਾਂ ਦੇ ਜਾਂ ਵੱਖ-ਵੱਖ ਦੇਸ਼ਾਂ ਦੀਆਂ ਪਾਲਿਸੀਆਂ, ਹਰ ਦੇਸ਼, ਹਰ ਬੰਦੇ ਤੋਂ ਲੈ ਕੇ, ਹਰ ਆਮ ਨਾਗਰਿਕ ਤੋਂ ਲੈ ਕੇ ਇਹ ਵੇਂਹਦਾ ਕਿ ਮੇਰਾ ਪ੍ਰੋਫਿਟ ਕਿੱਧਰ ਨੂੰ ਹੈ ਜਾਂ ਮੇਰੇ ਹਿੱਤ ਕਿੱਧਰ ਨੂੰ ਠੀਕ ਨੇ। ਔਰ gaza ਦਾ ਦੁਖਾਂਤ ਹੈ ਜਾਂ ਜੋ ਵੀ ਜਿੰਨਾ ਵੀ ਮੁਲਕਾਂ ਦੇ ਵਿੱਚ ਦੁਖਾਂਤ ਹੋਇਆ, ਚਾਹੇ ਉਹ ਜਰਮਨੀ ਦੇ ਵਿੱਚ ਹੋਇਆ, ਹਿਟਲਰ ਨੇ ਕੀਤਾ, ਚਾਹੇ ਹੋਰ, ਦੁਨੀਆ ਬਹੁਤ ਘੱਟ ਇਹਨਾਂ ਦੁਖਾਂਤਾਂ ਤੇ ਤੇ ਇਹਨਾਂ ਮਨੁੱਖੀ ਜੋ ਤਰਾਸਦੀਆਂ ਹੋਈਆਂ ਵਾਪਰੀਆਂ, ਇਹਨਾਂ ਤੇ ਬਹੁਤ ਘੱਟ ਪ੍ਰਤੀਕਿਰਿਆ ਦਿੰਦੀ ਰਹੀ। ਅੱਜ ਵੀ ਤੁਸੀਂ ਦੇਖ ਲਓ ਕਿ ਕਿੰਨਾ ਕੁ ਲੋਕ ਗੱਲ ਕਰਦੇ ਨੇ ਦਿੱਲੀ ਸਿੱਖ ਕਤਲੇਆਮ ਦੀ, ਗੋਧਰਾ ਕਾਂਡ ਦੀ ਜਾਂ ਹੋਰ ਜਿੰਨੇ ਵੀ ਛੱਤੀ ਸਿੰਘਪੁਰਾ ਕਾਂਡ ਦੀ, ਕਿੰਨੀ ਕੁ ਗੱਲ ਸਾਡੇ ਮੁਆਸ਼ਰੇ ਦੇ ਵਿੱਚ ਹੁੰਦੀ ਹੈ। ਸੋ ਅਮਰੀਕੀ ਵਿਦਿਆਰਥੀਆਂ ਨੇ ਦੁਨੀਆ ਨੂੰ ਇਹ ਦੱਸਿਆ ਕਿ gaza ਦੇ ਵਿੱਚ ਕੀ ਵਾਪਰ ਰਿਹਾ ਔਰ ਹੁਣ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ, ਜਿਹੜਾ ਕਿ ਅਮਰੀਕਨ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਕ ਸਹੀ ਨਹੀਂ ਹੈ, ਬਹੁਤ ਗਲਤ ਹੈ। ਅਮਰੀਕੀ ਡੈਮੋਕ੍ਰੇਸੀ ਤੁਹਾਨੂੰ ਇਹ ਇੰਨਾ ਕੁ ਬਲ, ਤੁਹਾਨੂੰ ਇੰਨਾ ਕੁ ਰਾਈਟ ਦਿੰਦੀ ਹੈ ਕਿ ਤੁਸੀਂ ਆਪਣੀ ਗੱਲ ਰੱਖ ਸਕੋ, ਪਰ ਉਹਨਾਂ ਦੇ ਟੈਂਟ ਪੁੱਟੇ ਜਾ ਰਹੇ ਨੇ, ਜ਼ਬਰੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਤੇ ਉਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਇਹਨਾਂ ਵਰਤਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ JNU ਤੋਂ ਲੈ ਕੇ, JNU ਦੇ ਵਿੱਚ ਜੇਕਰ CAA ਨਾਗਰਿਕਤਾ ਸੋਧ ਕਾਨੂੰਨ, ਸਿਟੀਜ਼ਨ ਅਮੈਂਡਮੈਂਟ ਐਕਟ ਦੇ ਵਿਰੋਧ ਦੇ ਵਿੱਚ ਰੋਸ ਮੁਜ਼ਾਹਰੇ ਹੋ ਰਹੇ ਸੀ, ਤਾਂ ਅੱਜ gaza ਦੇ ਹੱਕ ਦੇ ਵਿੱਚ ਅਮਰੀਕਨ ਯੂਨੀਵਰਸਿਟੀਆਂ ਦੇ ਵਿੱਚ ਮੁਜ਼ਾਹਰੇ ਹੋ ਰਹੇ ਨੇ। ਇਹ ਵਿਦਿਆਰਥੀ ਮੁਜ਼ਾਹਰੇ ਅੱਜ ਦੇ ਨਹੀਂ, ਇਹ ਤਕਰੀਬਨ ਭਾਰਤ ਦੇ ਵਿੱਚ ਤਾਂ 200 ਸਾਲ ਪਹਿਲਾਂ ਵੀ ਵਿਦਿਆਰਥੀ ਮੁਜ਼ਾਹਰੇ ਹੋ ਚੁੱਕੇ ਨੇ। ਆਪਾਂ ਅਕਸਰ ਇਹ ਗੱਲ ਕਹਿੰਦੇ ਆ, ਸਾਡੇ ਆਮ ਹੀ ਧਾਰਨਾ ਇਹ ਬਣ ਚੁੱਕੀ ਆ, ਕੁਝ ਧਾਰਨਾਵਾਂ ਸਾਡੀਆਂ ਗਲਤ ਨੇ, ਕੁਝ ਧਾਰਨਾਵਾਂ ਸਾਡੀਆਂ ਸੱਤਾ ਦੀ ਮਰਜ਼ੀ ਦੇ ਵਿੱਚੋਂ ਨਿਕਲੀਆਂ ਧਾਰਨਾਵਾਂ ਨੇ, ਅਸੀਂ ਕਦੇ ਉਹਨਾਂ ਦੀ ਪੁਣਛਾਣ ਨਹੀਂ ਕੀਤੀ। ਮਸਲਨ ਵਿਦਿਆਰਥੀਆਂ ਨੂੰ ਰੋਸ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਪੜ੍ਹਾਈ ਕਰਨੀ ਚਾਹੀਦੀ ਹੈ, ਉਹਨਾਂ ਨੂੰ ਆਪਣਾ ਭਵਿੱਖ ਤੈਅ ਕਰਨਾ ਚਾਹੀਦਾ ਹੈ, ਉਹਨਾਂ ਨੂੰ ਆਪਣਾ ਕਰੀਅਰ ਤਬਾਹ ਨਹੀਂ ਕਰਨਾ ਚਾਹੀਦਾ। ਕੀ ਇੱਕ ਵਿਦਿਆਰਥੀ ਉਹਦੇ ਆਲੇ ਦੁਆਲੇ ਜੋ ਵਾਪਰ ਰਿਹਾ ਹੈ ਸਮਾਜਿਕ ਰੂਪ ਦੇ ਵਿੱਚ, ਕਲਚਰ ਰੂਪ ਦੇ ਵਿੱਚ, ਸੱਤਾ ਦੇ ਰੂਪ ਦੇ ਵਿੱਚ, ਪੋਲਿਟਿਕਸ ਦੇ ਰੂਪ ਦੇ ਵਿੱਚ, ਸੋਸ਼ਲ ਜਸਟਿਸ ਦੇ ਰੂਪ ਦੇ ਵਿੱਚ, ਕੀ ਉਹ ਤੋਂ ਪ੍ਰਭਾਵਿਤ ਹੋਏ ਬਿਨਾਂ ਰਹਿ ਸਕਦਾ? ਕੀ ਉਹ ਤੋਂ ਬਚੇ ਬਿਨਾਂ ਰਹਿ ਸਕਦਾ? ਜੇ ਉਹਦਾ ਇੱਕ ਵਿਦਿਆਰਥੀ ਦੀ ਸੁਧਰੀ ਹੋਈ ਬੌਧਿਕਤਾ ਜਾਂ ਉਹਦੀ ਜਿਹੜਾ ਮਾਨਸਿਕ ਤੌਰ ਤੇ ਉਹਦਾ ਜਿਹੜਾ ਨਿਆਰਾਪਣ ਹੋਊਗਾ, ਵਿਲੱਖਣਪਣ ਹੋਊਗਾ, ਜਾਂ ਮਾਨਸਿਕ ਤੌਰ ਤੇ ਜਿਹੜੀ ਉਹਦੇ 'ਚ ਸਮਝ ਆਊਗੀ ਚੀਜ਼ਾਂ ਸਮਝਣ ਦੀ, ਤੇ ਜੇਕਰ ਉਹਦੇ ਆਲੇ ਦੁਆਲੇ ਉਹਦੇ ਹੁੰਦਿਆਂ ਲੋਕ ਹੀ ਗੁਲਾਮ ਹੋ ਗਏ, ਲੋਕਾਂ ਤੇ ਜ਼ੁਲਮ ਹੋ ਗਿਆ, ਤੇ ਉਹ ਕੀ ਕਰੂਗਾ ਵਿਚਾਰਾ ਇਕੱਲਾ?
ਸੋ ਇਹ ਚੀਜ਼ਾਂ ਸਾਡੀ ਧਾਰਨਾ ਬੜੀ ਗਲਤ ਹੈ ਕਿ ਇਹਨਾਂ ਦਾ ਕੰਮ ਵਿਦਿਆਰਥੀਆਂ ਦਾ ਪੜ੍ਹਨਾ ਹੁੰਦਾ। ਨਹੀਂ, ਵਿਦਿਆਰਥੀ ਇੱਕ ਆਮ ਨਾਗਰਿਕ ਨਾਲੋਂ ਜ਼ਿਆਦਾ ਸੰਵੇਦਨਸ਼ੀਲ ਹੋਣਾ ਚਾਹੀਦਾ, ਕਿਉਂਕਿ ਉਹ ਅਕੈਡਮਿਕ ਆ, ਉਹ ਇੱਕ ਇੰਸਟੀਚਿਊਟ ਦੇ ਵਿੱਚ ਪੜ੍ਹ ਰਿਹਾ ਵਾ, ਇਸ ਕਰਕੇ ਉਹਨੂੰ ਜ਼ਿਆਦਾ ਜੁੜੇ ਹੋਣਾ ਚਾਹੀਦਾ ਇਹਨਾਂ ਘਟਨਾਵਾਂ ਦੇ ਨਾਲ। ਕੀ ਤੁਸੀਂ ਸੋਚ ਸਕਦੇ ਹੋ ਕਿ ਜੇਕਰ ਜਿਹੜੇ ਬੰਦੇ ਨੂੰ ਘਟਨਾਵਾਂ ਦਾ ਨਹੀਂ ਪਤਾ, ਜਿਹੜੇ ਬੰਦੇ ਨੂੰ ਸੋਸ਼ਲ ਜਸਟਿਸ ਦਾ ਨਹੀਂ ਪਤਾ, ਕਲਚਰ ਦਾ ਨਹੀਂ ਪਤਾ, ਉਹ ਗਾਂਹ ਜਾ ਕੇ IAS ਬਣ ਜਾਊਗਾ? IAS IPS ਦੀ ਤਿਆਰੀ ਦੇ ਵਿੱਚ ਕੀ ਆ ਕਿ ਤੁਸੀਂ ਸੋਸ਼ਲ ਇਸ਼ੂਜ਼ ਨੂੰ ਹੈਂਡਲ ਕਿਵੇਂ ਕਰਨਾ, ਜੇਕਰ ਉਹਦੀ ਮੂਲ ਭਾਵਨਾ ਨੂੰ ਆਪਾਂ ਸਮਝ ਲਈਏ। ਚਲੋ ਬਾਕੀ ਟੈਕਨੀਕਲ ਟਰਮਸ ਤਾਂ ਆਪਾਂ ਨੂੰ ਨਹੀਂ ਪਤਾ, ਆਪਾਂ ਕਿਹੜਾ IAS IPS ਕੀਤੀ ਹੈ, ਪਰ ਉਹਦੇ 'ਚ ਇਹ ਹੈ ਕਿ ਤੁਸੀਂ ਸੋਸ਼ਲ ਮੂਵਮੈਂਟਸ ਨੂੰ ਹੈਂਡਲ ਕਿਵੇਂ ਕਰਨਾ ਵਾ, ਤੁਸੀਂ ਲੋਕਾਂ ਦੇ ਇਕੱਠਾਂ ਨੂੰ ਹੈਂਡਲ ਕਿਵੇਂ ਕਰਨਾ, ਲੋਕ ਜਦੋਂ ਨਿਆਂ ਮੰਗਣਗੇ ਜਾਂ ਪ੍ਰੋਟੈਸਟ ਕਰਨਗੇ, ਜੋ ਵੀ ਸੋਸ਼ਲ ਐਕਟੀਵਿਟੀ ਹੈ, ਜੋ ਵੀ ਪਬਲਿਕ ਐਕਟੀਵਿਟੀ ਹੈ, ਉਹਦੇ 'ਚ ਤੁਸੀਂ ਪੇਸ਼ ਕਿਵੇਂ ਆਉਣਾ, ਉਹ ਉਸ ਦੇ ਨਾਲ ਸਿੱਝਣਾ ਕਿਵੇਂ ਆ, ਆਮ ਭਾਸ਼ਾ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ। ਪਰ ਤੁਸੀਂ ਦੇਖੋ ਕਿ ਵਿਦਿਆਰਥੀ ਜਿਹੜੇ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਵਿਰੁੱਧ ਆਵਾਜ਼ ਚੁੱਕਦੇ ਨੇ, ਅਕਸਰ ਕਿਹਾ ਜਾਂਦਾ ਕਿ ਇਹਨਾਂ ਦਾ ਕੰਮ ਪੜ੍ਹਨਾ ਹੁੰਦਾ, ਪਰ ਕੀ ਸਿਰਫ ਪੜ੍ਹਨਾ ਹੀ ਵਿਦਿਆਰਥੀਆਂ ਦਾ ਕੰਮ ਹੁੰਦਾ? ਉਹਦੇ ਨਾਲ ਜੋ ਵਧੀਕੀਆਂ ਹੋ ਰਹੀਆਂ, ਉਹਦੇ ਨਾਲ ਜੋ ਵਾਪਰ ਰਿਹਾ, ਉਹਦੇ ਆਲੇ ਦੁਆਲੇ ਜੋ ਮਾਸ਼ਰੇ ਦੇ ਵਿੱਚ ਵਾਪਰ ਰਿਹਾ, ਉਹਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ, ਉਹ ਕਿਵੇਂ ਪ੍ਰਭਾਵਿਤ ਹੋ ਰਿਹਾ ਇਹਨਾਂ ਚੀਜ਼ਾਂ ਤੋਂ, ਉਹ ਕਿਵੇਂ ਸੁਧਾਰ ਕਰ ਸਕਦਾ, ਵਧੀਕੀ ਦੇ ਵਿਰੁੱਧ ਬੋਲ ਸਕਦਾ। ਪਰ ਅਸੀਂ ਚਾਹੁੰਦੇ ਹਾਂ ਕਿ ਉਹ ਟਿੱਪਣੀ ਨਾ ਕਰੇ, ਕੋਈ ਸਵਾਲ ਨਾ ਕਰੇ, ਉਹ ਸਿਰਫ ਪੜ੍ਹੇ, ਨੌਕਰੀ ਕਰੇ ਤੇ ਪੈਸਾ ਕਮਾਵੇ। ਅਸੀਂ ਉਹਨੂੰ ਇਨਸਾਨੀ ਕਦਰਾਂ ਕੀਮਤਾਂ ਤੋਂ ਦੂਰ ਕਰ ਰਹੇ ਹਾਂ, ਉਹਦੇ ਤੋਂ ਖੋਹ ਰਹੇ ਹਾਂ। ਪਰ ਕੈਸਾ ਸਮਾਜ ਅਸੀਂ ਸਿਰਜਣ ਜਾ ਰਹੇ ਹਾਂ ਜੇਕਰ ਸਾਡਾ ਵਿਦਿਆਰਥੀ ਵਰਗ ਟਿੱਪਣੀ ਨਹੀਂ ਕਰੂਗਾ? ਅਸੀਂ ਖੁਦ ਜਦੋਂ ਵਿਦਿਆਰਥੀ ਹੁੰਦੇ ਸਾਂ, ਕਾਲਜ ਦੇ ਵਿੱਚ ਪੜ੍ਹਦਿਆਂ ਕਾਲਜ ਦੀਆਂ ਫੀਸਾਂ ਦਾ, ਵਧੀਆਂ ਫੀਸਾਂ ਦਾ ਵਿਰੋਧ ਕਰੀਦਾ ਸੀ, ਜਿਹੜੇ ਸਟੂਡੈਂਟਸ ਦੇ ਨਾਲ ਧੱਕਾ ਹੁੰਦਾ ਸੀ ਉਹਨਾਂ ਦੇ ਨਾਲ ਖੜੀਦਾ ਸੀ। ਸਿੱਟੇ ਵਜੋਂ ਕਾਲਜ ਪ੍ਰਸ਼ਾਸਨ ਨੂੰ ਆਪਣੇ ਫੈਸਲੇ ਜਾਂ ਤਾਂ ਵਾਪਸ ਲੈਣੇ ਪੈਂਦੇ ਸੀ ਤੇ ਜਾਂ ਫਿਰ ਉਹਨਾਂ 'ਤੇ ਵਿਚਾਰ ਕਰਨਾ ਪੈਂਦਾ ਸੀ। ਹੁਣ ਅਸੀਂ ਇਹ ਥੋੜ੍ਹਾ ਕਿ ਇੱਕ ਬੰਦਾ ਜਿਹੜਾ ਕਾਲਜ ਦੇ ਵਿੱਚ ਲੱਗ ਗਿਆ ਉਹ ਤੋਂ ਗੁਨਾਹ ਥੋੜ੍ਹਾ ਹੋ ਗਿਆ ਕਿ ਉਹ ਜਿਹੜਾ ਕਾਲਜ ਦੀ ਮੈਨੇਜਮੈਂਟ ਜੋ ਕਰੂਗੀ, ਕਿਉਂਕਿ ਬਾਟਮ ਲਾਈਨ ਜਿਹੜੀ ਹੈ, ਜਿਹੜੀ ਅਖੀਰਲੀ ਲਾਈਨ ਆ, ਉਹ ਤਾਂ ਮੁਨਾਫਾ ਹੀ ਹੈ ਨਾ। ਇਹ ਥੋੜ੍ਹਾ ਕਿ ਅੱਜ ਤੁਸੀਂ 20,000 ਦੀ ਫੀਸ ਕਹਿ ਕੇ, ਡੋਨੇਸ਼ਨ ਕੋਈ 5-7 ਹਜ਼ਾਰ ਲੈ ਕਹਿ ਕੇ, ਸਾਲ ਦਾ 40,000 ਖਰਚਾ 50,000 ਕਹਿ ਕੇ ਐਡਮਿਸ਼ਨ ਲੈ ਲਈ ਆ, ਤੇ ਜਦੋਂ ਬੰਦਾ ਦੂਜੇ ਸਾਲ 'ਚ ਹੋਵੇ ਤੁਸੀਂ ਕਹੋ ਵੀ ਲਿਆਓ 80,000, ਕਿੱਥੋਂ ਲਿਆਊਗਾ ਦੁੱਗਣੇ ਪੈਸੇ ਉਹ ਬੰਦਾ? ਸੋ ਇਹ ਇੱਥੋਂ ਪਤਾ ਲੱਗਦਾ ਕਿ ਤੁਸੀਂ ਮਾਨਸਿਕ ਤੌਰ ਤੇ ਕਿੰਨੇ ਕੁ ਸੁਹਿਰਦ ਆ ਤੇ ਤੁਹਾਨੂੰ ਤੁਹਾਡੇ 'ਚ ਚੀਜ਼ਾਂ ਨੂੰ ਸਮਝਣ ਦੀ, ਵਰਤਾਰਿਆਂ ਨੂੰ ਸਮਝਣ ਦੀ ਕਿੰਨੀ ਕੁ ਸਮਰੱਥਾ ਵਾ। ਸੋ ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਵਿਦਿਆਰਥੀ ਆਪਣੇ ਆਲੇ ਦੁਆਲੇ ਦੇ ਕਲਚਰ ਤੋਂ, ਪੋਲਿਟਿਕਸ ਤੋਂ, ਸੋਸ਼ਲ ਜਸਟਿਸ ਤੋਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਦਾ। ਅਮਰੀਕਾ ਦੇ ਵੱਡੇ ਅਦਾਰੇ ਦੇਖ ਲਓ, ਕੋਲੰਬੀਆ ਤੋਂ ਲੈ ਕੇ New York university, university of Texas ਤੋਂ ਯੂਨੀਵਰਸਿਟੀ ਆਫ ਸਦਰਨ ਕੈਲੀਫੋਰਨੀਆ, ਇਹਨਾਂ ਦੇ ਵਿੱਚ gaza ਦਾ ਵਿੱਚ ਜਿਹੜਾ ਮਨੁੱਖੀ ਦੁਖਾਂਤ ਹੈ ਉਹਦੇ ਵਿਰੁੱਧ ਵਿਦਿਆਰਥੀ ਬੋਲ ਰਹੇ ਆ, ਜਿਹਦੇ ਵਿਰੁੱਧ ਸਾਰੀ ਦੁਨੀਆ ਨੂੰ ਬੋਲਣਾ ਚਾਹੀਦਾ ਸੀ, ਜਿਹਦੇ ਵਿਰੁੱਧ ਗੱਲ ਕਰਨੀ ਚਾਹੀਦੀ ਸੀ। ਹਸਪਤਾਲਾਂ ਦੇ ਵਿੱਚ ਹਮਲੇ ਹੋਏ ਆ, ਹਮਾਸ ਨੇ ਠੀਕ ਆ ਬੰਦੇ ਕਿਡਨੈਪ ਕੀਤੇ ਆ, ਪਰ ਡੇਢ ਡੇਢ ਦੋ ਦੋ ਸਾਲ ਵਾਲੇ ਬੱਚਿਆਂ ਦਾ ਕੀ ਕਸੂਰ? ਇੱਕ ਆਪਾਂ ਖਬਰ ਕੀਤੀ ਸੀ ਨਾਰਥ ਅਮਰੀਕਾ, ਮਾਫ ਕਰਨਾ, update america ਦੇ ਵਿੱਚ ਜੰਮਦਾ ਬੱਚਾ ਅਨਾਥ ਆ, ਉਹਦੇ ਫਾਦਰ ਸਾਹਿਬ, ਉਹਦੀ ਭੈਣ, ਉਹਦੇ ਭਰਾ ਮਾਰੇ ਗਏ ਨੇ ਪਹਿਲਾਂ। ਉਹਦੀ ਮਾਤਾ ਜਦੋਂ ਉਹਦਾ ਜਨਮ ਹੋਇਆ ਉਸ ਤੋਂ ਕੁਝ ਸਮੇਂ ਬਾਅਦ ਮਾਰੀ ਗਈ, ਕਿਉਂਕਿ ਉਹਦੇ ਜ਼ਖਮ ਹੀ ਇੰਨੇ ਜ਼ਿਆਦਾ ਸੀਗੇ। ਉਹ ਜਣੇਪੇ ਦੀ ਜਿਹੜੀ ਪੀੜ ਹੈ ਤੇ ਜਿਹੜੇ ਦੂਜੇ ਜ਼ਖਮਾਂ ਦੀ ਪੀੜ ਹੈ ਉਹ ਨਹੀਂ ਝੱਲ ਸਕੀ, ਉਹ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ, ਆਪਣੇ ਸਵਾਸ ਤੇ ਆ ਗਈ। gaza ਦੇ ਵਿੱਚ ਜੰਮਦਾ ਬੱਚਾ ਅਨਾਥ ਪੈਦਾ ਹੋਇਆ, ਉਹਦਾ ਕੀ ਕਸੂਰ ਹੈ? ਉਹਦਾ ਇਹ ਕਸੂਰ ਹੈ ਕਿ ਉਹ gaza ਦੇ ਵਿੱਚ ਪੈਦਾ ਹੋਇਆ? ਉਹਦਾ ਇਹ ਕਸੂਰ ਹੈ ਕਿ ਉਹਦੇ ਲੋਕਾਂ ਦੇ ਦੁਖਾਂਤ ਬਾਰੇ ਲੋਕ ਆਪੋ ਆਪਣੇ ਨਿੱਜੀ ਹਿੱਤ ਦੇਖ ਰਹੇ ਨੇ, ਕੋਈ ਬੋਲ ਨਹੀਂ ਰਿਹਾ, ਕੋਈ ਉਹ 'ਤੇ ਗੱਲ ਨਹੀਂ ਕਰ ਰਿਹਾ, ਕੋਈ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਕਿਸੇ ਦੇਸ਼ ਨੂੰ ਲੱਗਦਾ ਕਿ ਇਹ ਜਿਹੜੇ ਲੋਕ ਨੇ ਸਾਡੇ ਦੇਸ਼ ਦੇ ਵਿੱਚ ਮਿਨੋਰਟੀ ਨੇ, ਕਿਸੇ ਨੂੰ ਲੱਗਦਾ ਕਿ ਨਹੀਂ ਸਾਡੀ ਆਈਡੀਓਲੋਜੀ ਨੂੰ ਪਰਨਾਏ ਹੋਏ ਨਹੀਂਗੇ, ਜਿਹੜਾ ਇਹਨਾਂ ਦਾ ਵਿਰੋਧੀ ਹੈ ਉਹ ਸਾਡੇ ਨੇੜੇ ਆ, ਉਹਦੇ ਹਿੱਤ ਸਾਡੇ ਸੂਤ ਹੈ। ਸੋ ਇਜ਼ਰਾਈਲ ਦੀ ਲਾਮਬੰਦੀ ਐਸੀ ਹੈ ਕਿ ਲੋਕ ਅੱਜ ਉਹਦੇ 'ਤੇ ਗੱਲ ਕਰਨੀ ਮੁਨਾਫਿਕ ਨਹੀਂ ਸਮਝਦੇ। ਪਰ ਜਦੋਂ ਅਮਰੀਕਨ ਵਿਦਿਆਰਥੀਆਂ ਨੇ ਮਸਲਾ ਚੁੱਕਿਆ ਤੇ ਮਸਲਾ ਵੱਡਾ ਬਣ ਗਿਆ ਔਰ ਇਸ ਮਸਲੇ ਨੇ ਅਮਰੀਕਨ ਡੈਮੋਕ੍ਰੈਟਿਕ ਸਿਸਟਮ ਦੇ ਉੱਤੇ ਵੀ ਇੱਕ ਬਹਿਸ ਜਿਹੜੀ ਆ ਉਹ ਛੇੜੀ ਆ। ਤੇ ਇਸ ਤੋਂ ਇਲਾਵਾ ਤੁਸੀਂ ਭਾਰਤ ਦੇ ਵਿੱਚ ਦੇਖੋ ਕਿ ਜਿੱਥੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਅਹਿਮ ਮਸਲਿਆਂ ਤੇ ਆਪਣੀ ਰਾਏ ਰੱਖ ਰਹੇ ਸਨ ਤੇ ਪਰ ਉੱਥੇ ਹੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਉੱਥੇ ਵੀ ਇਦਾਂ ਹੁੰਦਾ, ਪਰ ਉੱਥੇ ਜਿਹੜੇ ਵੀਸੀ ਨੇ, ਵਾਈਸ ਚਾਂਸਲਰ ਨੇ, ਉਹ ਸਿਆਸਤ ਤੋਂ ਪ੍ਰੇਰਿਤ ਲੱਗਦੇ ਨੇ। ਮੈਨੂੰ ਇਹ ਕਹਿਣ ਤੋਂ ਜ਼ਰਾ ਵੀ ਰੱਤੀ ਭਰ ਵੀ ਗੁਰੇਜ਼ ਨਹੀਂ ਹੈ ਕਿ ਉਹ ਚਾਪਲੂਸ ਲੋਕ ਲੱਗਦੇ ਨੇ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀਸੀ ਨੇ, ਉਹ ਲੋਕਾਂ ਦੇ ਬੱਚਿਆਂ ਨੂੰ ਲਤਾੜਦੇ ਨੇ, ਉਹਨਾਂ ਨੂੰ ਆਜ਼ਾਦੀ ਨਹੀਂ ਦਿੰਦੇ ਕਿ ਉਹ ਸੱਤਾ ਦੇ ਜ਼ੁਲਮ ਦੇ ਵਿਰੁੱਧ ਬੋਲ ਸਕਣ, ਉਹ ਮੋਦੀ ਦੇ ਕਿਸੇ ਘਟੀਆ ਕਾਨੂੰਨ ਦੇ ਵਿਰੁੱਧ ਬੋਲ ਸਕਣ, ਉਹ ਹਕੂਮਤ ਦਾ ਵਿਰੋਧ ਕਰ ਸਕਣ। ਇਹ ਜਿਹੜੇ ਸੱਤਾ ਦੇ ਚਾਪਲੂਸ ਲੋਕ ਯੂਨੀਵਰਸਿਟੀਆਂ ਦੇ ਵਿੱਚ ਉੱਚ ਅਹੁਦਿਆਂ ਤੇ ਬੈਠੇ ਨੇ, ਇਹ ਸਾਡੇ ਬੱਚਿਆਂ ਦਾ ਇਕੱਲਾ ਭਵਿੱਖ ਹੀ ਨਹੀਂ ਖਰਾਬ ਕਰ ਰਹੇ, ਬਲਕਿ ਜਿਹੜਾ ਉਹਨਾਂ ਦਾ ਮਾਨਸਿਕ ਤੌਰ ਤੇ ਜੋ ਉਹਨਾਂ ਦਾ ਇੱਕ ਬਹੁਤ ਵੱਡਾ ਦਾਇਰਾ ਹੋਣਾ ਚਾਹੀਦਾ ਸੀ ਸੂਝ-ਬੂਝ ਦਾ ਜਾਂ ਉਹਨਾਂ ਨੂੰ ਚੀਜ਼ਾਂ ਨੂੰ ਸਮਝਣ ਦਾ, ਇਹ ਉਹਦੇ ਤੇ ਵੀ ਕੰਟਰੋਲ ਕਰ ਰਹੇ ਨੇ ਇੱਕ ਖਾਸ ਪ੍ਰੋਪੇਗੈਂਡਾ ਦੇ ਤਹਿਤ, ਇੱਕ ਖਾਸ ਸੋਚ ਦੇ ਤਹਿਤ, ਸੜਾਂਦ ਮਾਰੀ ਹੋਈ ਸੋਚ ਦੇ ਤਹਿਤ ਕਿ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਔਰ ਇੱਕ ਧਿਰ ਹੈ ਜਿਹੜੀ ABVP ਰੂਪ ਦੇ ਵਿੱਚ ਉਹ ਸਾਡੇ ਯੂਨੀਵਰਸਿਟੀਆਂ ਦੇ ਵਿੱਚ ਹੀ ਗੁੰਡਾਗਰਦੀ ਕਰਦੀ ਔਰ ਉਹਨਾਂ ਨੂੰ ਖੁੱਲ੍ਹ ਆ ਪੂਰੀ। ਖੈਰ, ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਪ੍ਰੋਟੈਸਟ ਹੋਏ ਸੀਗੇ CAA ਦੇ ਵਿਰੋਧ ਦੇ ਵਿੱਚ JNU ਦੇ ਵਿੱਚ, ਤਾਂ ਉੱਥੇ ਵਿਦਿਆਰਥੀਆਂ ਤੇ ਲਾਠੀਚਾਰਜ ਕੀਤਾ ਗਿਆ ਸੀਗਾ ਔਰ ਉਹਦੇ ਵਿੱਚ RSS ਦੇ ਗੁੰਡਿਆਂ ਤੱਕ ਦੇ ਇਲਜ਼ਾਮ ਲੱਗੇ ਸੀਗੇ ਕਿ ਇਹਨਾਂ ਨੇ ਵਿਦਿਆਰਥੀਆਂ ਨੂੰ ਕੁੱਟਿਆ ਵਾ। ਤੁਹਾਡਾ ਬੱਚਾ ਪੜ੍ਹਦਾ ਹੋਵੇ ਯੂਨੀਵਰਸਿਟੀ ਦੇ ਵਿੱਚ ਔਰ ਉਹ ਕਿਸੇ ਗੱਲ ਤੇ ਆਪਣੀ ਰਾਏ ਰੱਖੇ, ਕਿ ਤੁਸੀਂ ਚਾਹੁੰਦੇ ਕਿ ਉਹਨੂੰ ਆ ਕੇ ਕੋਈ ਵੀ ਬਾਹਰਲਾ ਗੁੰਡਾ, ਕੋਈ ਮਾਨਸਿਕ ਬੌਧਿਕ ਤੌਰ ਤੇ ਬਹੁਤ ਸੰਕੀਰਨ ਸੋਚ ਦਾ ਮਾਲਕ ਔਰ ਕੱਟੜਵਾਦੀ ਬੰਦਾ ਆ ਕੇ ਉਹਦੇ ਗਲ ਵਿੱਚ ਹੱਥ ਪਾ ਲੇ ਤੇ ਉਹਨੂੰ ਕੁੱਟ ਲੇ ਤੇ ਕਾਨੂੰਨ ਉਹਦਾ ਕਰੇ ਕੁਛ ਨਾ, ਕਿ ਤੁਸੀਂ ਇਹ ਇੰਨੀ ਗੱਲ ਸਵੀਕਾਰ ਕਰ ਸਕਦੇ ਆ? ਨਹੀਂ ਕਰ ਸਕਦੇ, ਆਪਣੇ 'ਚ ਕੋਈ ਵੀ ਨਹੀਂ ਕਰ ਸਕਦਾ। ਤੇ ਇਸ ਕਰਕੇ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਵਿਦਿਆਰਥੀਆਂ ਦਾ ਕੰਮ ਸਿਰਫ ਪੜ੍ਹਨਾ ਹੁੰਦਾ ਤੇ ਨੌਕਰੀ ਕਰਨਾ ਹੁੰਦਾ, ਅਸਲ ਦੇ ਵਿੱਚ ਉਹ ਸੱਤਾ ਦਾ ਹੀ ਪੱਖ ਪੂਰ ਰਹੇ ਹੁੰਦੇ ਆ। ਉਹਨਾਂ ਨੂੰ ਲੱਗਦਾ ਕਿ ਜੇਕਰ ਵਿਦਿਆਰਥੀ ਉੱਠ ਖੜਿਆ ਤਾਂ ਸ਼ਾਇਦ ਸਾਡੀਆਂ ਕੁਰਸੀਆਂ ਨੂੰ ਖਤਰਾ ਹੋ ਜਾਊਗਾ, ਔਰ ਇਸੇ ਕਰਕੇ ਪੰਜਾਬ ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ, ਨਵੀਂ ਲੀਡਰਸ਼ਿਪ ਉੱਭਰ ਕੇ ਨਹੀਂ ਆ ਰਹੀ। ਅੱਜ ਆਪਾਂ ਪੰਜਾਬ ਦੇ ਵਿੱਚ ਦੇਖਦੇ ਹਾਂ ਕਿੰਨੇ ਕੁ ਲੀਡਰ ਨੇ ਦਲਿਤ ਭਾਈਚਾਰੇ ਦੇ, ਕਿੰਨੇ ਕੁ ਲੀਡਰ ਨੇ। ਉਹੀ ਪਵਨ ਕੁਮਾਰ ਟੀਨੂ ਆ, ਰਾਜਕੁਮਾਰ ਚੱਬੇਵਾਲ, ਸੁਸ਼ੀਲ ਰਿੰਕੂ ਆ, ਜਿਹਨੂੰ ਵਾਰੀ-ਵਾਰੀ ਕਦੇ ਕੋਈ ਲੈ ਜਾਂਦਾ, ਕਦੇ ਕੋਈ ਲੈ ਜਾਂਦਾ ਤੇ ਕਦੇ ਕੋਈ ਚੋਣ ਲੜਾ ਰਹਿੰਦਾ। ਅਸੀਂ ਪਿਛਲੇ 3 ਦਹਾਕਿਆਂ ਦੇ ਵਿੱਚ ਕਿੰਨੇ ਦਲਿਤ ਲੀਡਰ ਪੈਦਾ ਕੀਤੇ ਨੇ ਪੰਜਾਬ ਦੇ ਵਿੱਚ? ਕਿੰਨੀਆਂ ਸਾਡੀਆਂ ਵਿਦਿਆਰਥੀਆਂ ਦੇ ਵਿੱਚੋਂ ਉੱਠੇ ਲੋਕ ਨੇ? ਅੱਜ ਦਲਬੀਰ ਗੋਲਡੀ ਖੰਗੂੜਾ ਜਿਹੜਾ ਇਹ ਵਿਦਿਆਰਥੀ ਚੋਂ ਆਇਆ, ਅੱਜ ਅਨੰਦਪੁਰ ਸਾਹਿਬ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਜਿਹੜਾ ਉਹਨਾਂ ਦਾ ਬੁਲਾਰਾ ਵੀ ਹੈ ਮਾਲਵਿੰਦਰ ਕੰਗ, ਉਹ ਵਿਦਿਆਰਥੀ ਪੋਲਿਟਿਕਸ ਦੇ ਵਿੱਚੋਂ ਆਇਆ। ਹੋਰ ਕਿੰਨੇ ਕੁ ਲੋਕ ਤੁਹਾਨੂੰ ਨਜ਼ਰ ਆਉਂਦੇ ਆ? ਕੁਲਜੀਤ ਨਾਗਰਾ, ਜਗਮੀਤ ਬਰਾੜ, ਪ੍ਰਤਾਪ ਬਾਜਵਾ, ਇਹ ਸਾਰੇ ਵਿਦਿਆਰਥੀ ਪੋਲਿਟਿਕਸ ਦੇ ਵਿੱਚੋਂ ਆਏ ਲੋਕ ਨੇ। ਕਿੰਨੇ ਕਿੰਨੇ ਕੁ ਲੋਕ ਨੇ? ਆਹ ਦਹਾਕਿਆਂ ਦੇ ਵਿੱਚ ਅਸੀਂ ਸਿਰਫ ਕੋਈ ਦਰਜਨ ਭਰ ਲੋਕ ਪੈਦਾ ਕੀਤੇ ਹੋਣਗੇ ਯੂਨੀਵਰਸਿਟੀਆਂ ਦੇ ਵਿੱਚੋਂ, ਜਦ ਕਿ ਚਾਹੀਦਾ ਇਹ ਸੀਗਾ ਕਿ ਅੱਜ ਸਾਰੇ ਦੇ ਸਾਰੇ ਕਿਸਾਨਾਂ ਦੇ ਬੱਚੇ ਹੁੰਦੇ, ਅੱਜ ਸਾਰੇ ਦੇ ਸਾਰੇ ਮਜ਼ਦੂਰਾਂ ਦੇ ਬੱਚੇ ਹੁੰਦੇ, ਛੋਟੇ ਵਪਾਰੀ ਦੇ ਬੱਚੇ ਹੁੰਦੇ। ਪਰ ਕਿਹਦੇ ਨੇ? ਕੋਈ ਬਾਦਲ ਦੀ ਲੈਗਸੀ ਚੱਕੀ ਫਿਰਦਾ, ਕੋਈ ਕੈਪਟਨ ਅਮਰਿੰਦਰ ਸਿੰਘ ਦੀ, ਕੋਈ ਹੋਰ, ਕੋਈ ਬਾਜਵਿਆਂ ਦੀ, ਕੋਈ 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 ਬੰਦਾ ਹੈ ਜਿਹੜਾ ਗਰਾਊਂਡ ਤੋਂ ਉੱਠਿਆ ਹੋਵੇ, ਜਿਹਦਾ ਕੋਈ ਪੋਲੀਟੀਕਲ ਪਿਛੋਕੜ ਹੀ ਨਾ ਹੋਵੇ? ਲੋਕ ਕਲੇਮ ਕਰਦੇ ਨੇ ਮੇਰਾ ਕੋਈ ਪੋਲੀਟੀਕਲ ਪਿਛੋਕੜ ਨਹੀਂ ਹੈ, ਪਰ ਜਿਨ੍ਹਾਂ ਲੋਕਾਂ ਦੇ ਘਰੇ ਆ ਕੇ ਮੁੱਖ ਮੰਤਰੀ ਤੱਕ ਰੋਟੀਆਂ ਖਾਂਦੇ ਰਹੇ, ਕਿ ਉਹ ਬਿਨਾਂ ਪੋਲੀਟੀਕਲ ਪਿਛੋਕੜ ਤੋਂ ਖਾਂਦੇ ਰਹੇ ਆ? ਕਿ ਉਹਨਾਂ ਦਾ ਪੋਲੀਟੀਕਲ ਪਿਛੋਕੜ ਨਹੀਂ ਸੀਗਾ? ਸੀਗਾ, ਪਰ ਉਹ ਕਿਉਂਕਿ ਢੋਂਗੀ ਨੇ, ਉਹਨਾਂ ਦਾ ਬਿਰਤਾਂਤਾਂ ਦੇ ਉੱਤੇ ਕਬਜ਼ਾ, ਇਸ ਕਰਕੇ ਉਹ ਗੱਲਾਂ ਕਹਿ ਜਾਂਦੇ ਨੇ। ਪਰ ਇਹ ਨਵਾਂ ਨਹੀਂ ਹੈ ਵਰਤਾਰਾ। ਦੁਨੀਆ ਭਰ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਅੱਜ ਕਿਹੜੇ ਅੰਦੋਲਨਾਂ ਕਰਕੇ ਦੁਨੀਆ ਭਰ ਦੇ ਵਿੱਚ, ਔਰ ਅੱਜ ਨਵੇਂ ਨਹੀਂ ਹੋਣ ਲੱਗੇ ਵਿਦਿਆਰਥੀ ਅੰਦੋਲਨ, ਵਿਦਿਆਰਥੀ ਸਟ੍ਰਾਈਕਸ, ਵਿਦਿਆਰਥੀ ਹੜਤਾਲਾਂ ਬਹੁਤ ਪੁਰਾਣੀਆਂ ਹੋ ਰਹੀਆਂ ਨੇ, ਵਰਲਡ ਲੈਵਲ ਤੇ ਜਿਹੜੀਆਂ ਹੋਈਆਂ ਨੇ। ਦਾ ਫਿਸਕ ਯੂਨੀਵਰਸਿਟੀ ਪ੍ਰੋਟੈਸਟ 1925 ਦੇ ਵਿੱਚ ਹੋਇਆ ਸੀਗਾ ਇਹ। 1925 ਦੇ ਵਿੱਚ ਹਿਊਮਨ ਰਾਈਟਸ ਕਰੀਅਰ ਦੀ ਇੱਕ ਰਿਪੋਰਟ ਹੈ, ਉਹਦੇ ਦੱਸਣ ਦੇ ਮੁਤਾਬਕ ਮੈਂ ਤੁਹਾਨੂੰ ਦੱਸਦਾ। ਤੇ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ CAA ਦੇ ਪ੍ਰੋਟੈਸਟਾਂ ਦੀ, JNU ਦੀ, ਇੱਕ ਬਹੁਤ ਸੋਹਣੀ ਰਿਪੋਰਟ ਲਿਖੀ ਹੈ ਇੰਡੀਅਨ ਐਕਸਪ੍ਰੈਸ ਦੇ ਵਿੱਚ ਅਭਿਜੀਤ ਪਾਠਕ ਨੇ। ਬਹੁਤ ਸੋਹਣੀ ਰਿਪੋਰਟ ਹੈ, ਤੁਸੀਂ ਪੜ੍ਹ ਕੇ ਦੇਖਿਓ। ਹਿਊਮਨ ਰਾਈਟਸ ਕਰੀਅਰ ਦੀ ਇੱਕ ਰਿਪੋਰਟ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਤਾਂ ਵਾਈਟ ਰੋਜ਼ ਜਿੰਨੇ ਵੀ ਪ੍ਰੋਟੈਸਟ ਹੋਏ ਨੇ, ਦਾ ਗ੍ਰੀਨਸਬੋਰੋ SITN 1960 ਦੇ ਵਿੱਚ ਹੋਇਆ। ਇਸੇ ਤਰ੍ਹਾਂ ਦਾ ਕੈਂਟ ਯੂਨੀਵਰਸਿਟੀ ਸ਼ੂਟਿੰਗ ਦੇ ਵਿਰੋਧ ਦੇ ਵਿੱਚ ਇੱਕ ਪ੍ਰੋਟੈਸਟ ਹੋਇਆ ਸੀਗਾ ਵਿਦਿਆਰਥੀਆਂ ਦਾ 1970 ਦੇ ਵਿੱਚ US ਦੇ ਵਿੱਚ। ਇਸੇ ਤਰ੍ਹਾਂ ਦਾ ਟਟੇਲੋਲੋਕੋ ਮਾਸਕੇਅਰ ਹੋਇਆ ਸੀ 1968 ਦੇ ਵਿੱਚ ਮੈਕਸੀਕੋ ਦੇ ਵਿੱਚ। ਦਾ ਸਵੀਟੋ ਅਪਰਾਈਜ਼ਿੰਗ 1976 ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ। ਦਾ ਵੈਲਵਟ ਰੈਵੋਲੂਸ਼ਨ 1999 ਦੇ ਵਿੱਚ। ਇਸ ਤੋਂ ਬਾਅਦ March of Our Lives 2018 ਦੇ ਵਿੱਚ, ਗਲੋਬਲ ਕਲਾਈਮੇਟ ਸਟ੍ਰਾਈਕ 2019 ਦੇ ਵਿੱਚ। ਇਹ ਤੁਹਾਨੂੰ ਯਾਦ ਹੋਣਾ, ਇੱਕ ਬੱਚੀ ਗ੍ਰੇਟਾ ਥਨਬਰਗ, ਜਿਹੜੀ ਬੜੀ ਛੋਟੀ ਜਿਹੀ ਬੱਚੀ ਹੈ, ਉਹਨੇ ਪ੍ਰੋਟੈਸਟ ਕੀਤਾ ਸੀ ਸਵੀਡਿਸ਼ ਪਾਰਲੀਮੈਂਟ ਦੇ ਬਾਹਰ। ਉਹ ਬੱਚੀ ਨੇ ਦੁਨੀਆ ਭਰ ਦੇ ਵਿੱਚ ਕਲਾਈਮੇਟ ਚੇਂਜ ਦੇ ਉੱਤੇ ਇੱਕ ਬਹਿਸ ਛੇੜ ਦਿੱਤੀ ਸੀ। ਯੂਥ ਪ੍ਰੋਟੈਸਟ ਇਨ ਥਾਈਲੈਂਡ 2020 ਤੋਂ ਚੱਲਿਆ ਤੇ 2022 ਤੱਕ ਚੱਲਿਆ। ਇਹ ਉਹ ਪ੍ਰੋਟੈਸਟ ਨੇ ਜਿਨ੍ਹਾਂ ਨੇ ਦੁਨੀਆ ਦਾ ਧਿਆਨ ਖਿੱਚਿਆ। ਜੇਕਰ ਭਾਰਤ ਦੀ ਗੱਲ ਕਰ ਲਈਏ, 1828 ਦੀ ਗੱਲ ਹੈ, ਅੱਜ ਆਪਾਂ 2024 ਦੇ ਵਿੱਚ ਖੜੇ ਹਾਂ, 200 ਸਾਲ ਹੋਣ ਵਾਲਾ ਤਕਰੀਬਨ। ਹਿੰਦੂ ਕਾਲਜ ਦੇ ਵਿੱਚ ਹੋਇਆ ਸੀਗਾ ਇੱਕ ਪ੍ਰੋਟੈਸਟ ਵਿਦਿਆਰਥੀਆਂ ਦਾ। 1905 ਦੇ ਵਿੱਚ ਈਡਨ ਕਾਲਜ ਆਫ ਕਲਕੱਤਾ। 1920 ਦੇ ਵਿੱਚ ਕਿੰਗ ਐਡਵਰਡ ਮੈਡੀਕਲ ਕਾਲਜ ਲਾਹੌਰ ਦੇ ਵਿੱਚ against academic discrimination between Indian and English people। 1920 ਦੀ ਗੱਲ ਹੈ, ਜਦੋਂ ਅੱਜ ਤੋਂ ਤਕਰੀਬਨ ਤੁਸੀਂ ਲਾ ਲਓ ਹਿਸਾਬ ਕਿ 100 ਤੇ 4 ਸਾਲ ਪਹਿਲਾਂ ਕਲਕੱਤਾ ਦੇ ਕਿੰਗ ਐਡਵਰਡ ਮੈਡੀਕਲ ਕਾਲਜ ਲਾਹੌਰ ਦੇ ਵਿੱਚ ਜਦੋਂ ਇਕੱਠਾ ਭਾਰਤ ਸੀਗਾ ਤੇ ਇੰਡੀਅਨ ਸਟੂਡੈਂਟਸ ਦੇ ਤੇ ਜਿਹੜਾ ਅੰਗਰੇਜ਼ੀ ਸਟੂਡੈਂਟਸ ਆ, ਉਹਨਾਂ ਦੇ ਵਿਚਕਾਰ ਜਿਹੜਾ ਡਿਸਕ੍ਰਿਮੀਨੇਸ਼ਨ ਹੁੰਦਾ ਸੀਗਾ। Anti Hindi movement in Tamil Nadu 1965 ਦੇ ਵਿੱਚ ਹੋਇਆ। ਨਵ ਨਿਰਮਾਣ ਅੰਦੋਲਨ 1974 ਦੇ ਵਿੱਚ ਹੋਇਆ। ਬਿਹਾਰ ਸਟੂਡੈਂਟ ਮੂਵਮੈਂਟ 1974 ਦੇ ਵਿੱਚ, ਜਿਹਨੂੰ ਜੇਪੀ ਮੂਵਮੈਂਟ ਵੀ ਕਹਿੰਦੇ ਆ, ਜਿਹਦੇ ਵਿੱਚੋਂ ਨਿਤਿਸ਼ ਕੁਮਾਰ, ਲਾਲੂ ਪ੍ਰਸਾਦ ਯਾਦਵ ਨਿਕਲੇ। Assam student movement in emergency 1975 ਦੇ ਵਿੱਚ। ਅਸਾਮ ਐਜੀਟੇਸ਼ਨ 1979 ਤੋਂ ਲੈ ਕੇ 1985 ਦੇ ਵਿੱਚ ਇਹ ਸਾਰੇ ਜਿਹੜੇ ਐਜੀਟੇਸ਼ਨ ਹੋਏ ਨੇ। ਇਸੇ ਤਰ੍ਹਾਂ ਐਂਟੀ ਮੰਡਲ ਐਜੀਟੇਸ਼ਨ ਹੋਇਆ 1990 ਦੇ ਵਿੱਚ। ਐਂਟੀ ਰਿਜ਼ਰਵੇਸ਼ਨ ਪ੍ਰੋਟੈਸਟ ਹੋਇਆ 2006 ਦੇ ਵਿੱਚ। FTII agitation 2015 ਦੇ ਵਿੱਚ। ਜਾਦਵਪੁਰ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਹੋਏ 2014 ਦੇ ਵਿੱਚ। Protest over Rohit Vemula death 2016 ਦੀ ਗੱਲ ਹੈ। JNU protest 2016 ਦੇ ਵਿੱਚ। ਇਹਨਾਂ ਮੁਜ਼ਾਹਰਿਆਂ ਤੇ ਕਲਾਈਮੇਟ ਚੇਂਜ ਦੀ, ਕਲਾਈਮੇਟ ਐਕਸ਼ਨ ਦੀ ਇੱਕ ਰਿਪੋਰਟ ਹੈ ਜਿਹੜੀ ਕਿ ਪੜ੍ਹਨ ਵਾਲੀ ਹੈ। HT ਦੀ ਇੱਕ ਰਿਪੋਰਟ ਹੈ ਜਿਹਦੇ 'ਚ ਆਜ਼ਾਦੀ ਤੋਂ ਪਹਿਲਾਂ ਦੇ ਸਟੂਡੈਂਟ ਰੋਸ ਮੁਜ਼ਾਹਰਿਆਂ ਬਾਰੇ ਲਿਖਿਆ ਗਿਆ। 2014 ਤੋਂ ਜੇ ਬਾਅਦ ਦੀ ਗੱਲ ਕਰ ਲਈਏ ਤਾਂ 2015 ਦੇ ਵਿੱਚ FTII ਦਾ ਐਜੀਟੇਸ਼ਨ ਹੋਇਆ, ਜਾਦਵਪੁਰ ਯੂਨੀਵਰਸਿਟੀ ਦਾ ਐਜੀਟੇਸ਼ਨ ਹੋਇਆ, ਪ੍ਰੋਟੈਸਟ ਹੋਇਆ ਰੋਹਿਤ ਵੇਮੁਲਾ ਦੀ ਡੈਥ ਦੇ ਖਿਲਾਫ। ਤੇ ਇਸੇ ਤਰ੍ਹਾਂ ਬਨਾਰਸ ਹਿੰਦੂ ਯੂਨੀਵਰਸਿਟੀ ਦਾ ਪ੍ਰੋਟੈਸਟ ਹੋਇਆ 2017 ਦੇ ਵਿੱਚ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਹੋਇਆ 2018 ਦੇ ਵਿੱਚ। Anti CAA protest ਹੋਇਆ 2019 ਤੇ 20 ਦੇ ਵਿੱਚ। ਇਹ ਸਾਰੇ ਪ੍ਰੋਟੈਸਟ ਹੋਏ ਆ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ, ਜਿਹੜੇ ਆਪਾਂ ਵੱਡੇ ਪ੍ਰੋਟੈਸਟਾਂ ਦੀ ਗੱਲ ਕੀਤੀ, US, Mexico, South Africa, ਅਣਵੰਡੇ ਭਾਰਤ ਦੇ ਵਿੱਚ, ਉਸ ਤੋਂ ਬਾਅਦ ਵੰਡੇ ਭਾਰਤ ਦੇ ਵਿੱਚ। ਕਹਿਣ ਤੋਂ ਭਾਵ ਇਹ ਹੈ ਕਿ ਹਮੇਸ਼ਾ ਤੋਂ, ਸਦੀਆਂ ਤੋਂ ਵਿਦਿਆਰਥੀ ਆਪਣੀ ਗੱਲ ਰੱਖਦੇ ਆਏ ਨੇ। ਉਹਨਾਂ ਨੂੰ ਹੱਕ ਆਪਣੀ ਗੱਲ ਰੱਖਣ ਦਾ, ਕਿਸੇ ਨੂੰ ਹੱਕ ਨਹੀਂ ਉਹਨਾਂ ਦੇ ਪੁੜੇ ਸੇਕਣ ਦਾ, ਉਹਨਾਂ ਦੇ ਮੌਰ ਕੁੱਟਣ ਦਾ। ਜੇਕਰ ਵਿਦਿਆਰਥੀ ਜਿਹੜਾ ਕਿ ਪੜ੍ਹ ਰਿਹਾ ਚੀਜ਼ਾਂ ਨੂੰ, ਜਿਹੜਾ ਕਿ ਚੀਜ਼ਾਂ ਨੂੰ ਖੰਗਾਲ ਰਿਹਾ, ਉਹਨਾਂ ਦੀ ਪੜਚੋਲ ਕਰ ਰਿਹਾ, ਜੇਕਰ ਉਹ ਟਿੱਪਣੀ ਨਹੀਂ ਕਰੇਗਾ, ਜੇਕਰ ਉਹ ਬੋਲੇਗਾ ਨਹੀਂ, ਤਾਂ ਕਿਵੇਂ ਚੱਲੂਗਾ ਸਾਰਾ ਕੁਝ? ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Punjabi Radio USA ਦੇ ਨਾਲ।